ਰੈਵਨਿਊ ਜਨਰੇਸ਼ਨ ਜਿਹੜੀ ਹੈ, ਖਤਮ ਹੈ ਇਸ ਸੂਬੇ। ਉਹਦਾ ਕਾਰਨ ਮੈਂ ਕਿੰਨੀ ਕੁ ਵਾਰ ਦੱਸਾਂ, ਫੇਰ ਦੱਸ ਦਿੰਦਾ, ਉੱਥੇ ਵੀ ਆਉਣ ਦਿਓ। ਫਿਰ ਕਹਿੰਦਾ ਜੀ ਹੁਣ ਨਵਾਂ ਛੁਰਲੀ ਛੱਡੀ ਹੈ। 2 ਸਾਲਾਂ ਦੇ ਕਹੀ ਜਾਂਦੇ ਸੀ ਬਈ ਜੀ ਅਸੀਂ ਲੋਕਾਂ ਦੀ ਸਰਕਾਰ ਤੁਹਾਡੇ ਦੁਆਰੇ। ਇਹ ਮੇਰਾ ਵਿਜ਼ਨ ਸੀ ਜਿਹੜਾ ਮੈਂ ਲੋਕਲ ਸੈਲਫ ਗਵਰਨਮੈਂਟ ਦਿੱਤਾ ਸੀ, ਲੋਕਾਂ ਦੀ ਸਰਕਾਰ ਲੋਕਾਂ ਦੇ ਦੁਆਰ। ਹਾਂਜੀ, ਹੁਣ ਕਹਿੰਦਾ 2 ਸਾਲਾਂ ਦਾ ਤਾਂ ਹੋਇਆ ਨਹੀਂ। ਮੇਰੀ ਘਰ ਵਾਲੀ 4000 ਰੁਪਏ ਦਿੱਤੇ ਆ, ਲਾਇਸੈਂਸ ਹਾਲ ਤੇ ਨਹੀਂ ਆਇਆ। ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ ਲੈ ਕੋਈ ਲੈ ਕੇ ਦਿਖਾਵੇ ਮਾਂ ਦਾ ਪੁੱਤ ਵੀ 10,000 15,000 ਤੋਂ ਘੱਟ ਰਜਿਸਟਰੀ ਕਰਾ ਕੇ ਦਿਖਾਵੇ ਕੋਈ ਜਾ। ਉਹ ਕਹਿੰਦੇ ਆ, ਮਹਾਰਾਜ ਥੋੜੀ ਜਿਹੀ ਸਖਤੀ ਕਰਤੀ ਇਹਨਾਂ ਨੇ, ਡਬਲ ਲਵਾਂਗੇ, ਡਬਲ। ਤੇ ਕਿੱਥੇ ਆ ਤੇਰਾ ਫੋਨ ਕਰਪਸ਼ਨ ਵਾਲਾ? ਆਣਾ ਇਹਨਾਂ ਮੁੱਦਿਆਂ ਤੇ। ਮੰਮੀ ਪਾਪੇ ਕੱਢੇ ਆ ਸਾਰਿਆਂ ਦੇ, ਦਾਦੇ ਕੱਢ ਲਏ, ਘੋੜੇ ਕੱਢ ਲਏ, ਇਹ ਮੁੱਦੇ ਨੇ ਓਏ ਹੈ? ਇਹ ਭਟਕਾਣਾ ਬੰਦ ਕਰੋ ਮਾਨ ਸਾਹਿਬ, ਛੋਟਾ ਭਾਈ ਆ, ਇੱਥੇ ਆ, ਇੱਥੇ ਆ, ਇੱਥੇ। ਇਹ ਪੰਜਾਬ ਦੇ ਲੋਕਾਂ ਦੇ ਲੋਕ ਹਿੱਤ ਦੇ ਮੁੱਦੇ ਨੇ। ਖਾਈ ਪੀ ਤੁਸੀਂ ਜਾਂਦੇ ਹੋ, ਗੰਨੇ ਚੂਪਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਲੋਕਾਂ ਦੀਆਂ ਪੈਨਸ਼ਨਾਂ ਖੜ ਗਈਆਂ, ਬੁਢਾਪਾ ਪੈਨਸ਼ਨਾਂ ਖੜ ਗਈਆਂ, ਲੋਕਾਂ ਦੀਆਂ ਤਨਖਾਹਾਂ ਖੜ ਗਈਆਂ, ਟੰਕੀਆਂ ਤੇ ਪ੍ਰੋਫੈਸਰ ਟੀਚਰ ਹੈ। ਕਿਹੜਾ ਥਾਂ ਜਿੱਥੇ ਧਰਨਾ ਨਹੀਂ ਲੱਗਿਆ? ਫਿਰ ਜਦੋਂ ਧਰਨਾ ਲੱਗਦਾ ਹੈ, ਤੂੰ ਕਹਿੰਦਾ ਹੁੰਦਾ ਜੀ ਸਿਕਿਉਰਿਟੀ ਦੀ ਕੀ ਲੋੜ ਹੈ, ਗੱਡੀ 'ਚ ਜਾਵੇ ਬੰਦਾ, ਹੈਲੀਕਾਪਟਰ ਦੀ ਕੀ ਲੋੜ ਹੈ? ਪੰਜਾਬ ਤਾਂ 2.5 ਘੰਟੇ 'ਚ ਇੱਧਰੋਂ ਉੱਧਰ, ਇੱਧਰੋਂ ਉੱਧਰ। ਹੁਣ ਤੂੰ ਕਹਿੰਦਾ ਸਕੂਲ ਬੰਦ ਕਰੋ ਜੀ, ਛੁੱਟੀ ਸਕੂਲ 'ਚ। ਮੈਂ ਸਮਝ ਸਕਦਾ ਕਿਸੇ ਗੁਰੂ ਸਾਹਿਬਾਨ ਦਾ ਬਰਥਡੇ ਹੋਵੇ, ਅਸੀਂ ਸਾਰੇ ਮਨਾਉਂਦੇ ਆ, ਫਖਰ ਦੀ ਗੱਲ ਹੈ, ਅਸੀਂ ਉਹਨਾਂ ਦੀ ਵਿਚਾਰਧਾਰਾ, ਤੂੰ ਵਿਚਾਰਧਾਰਾ ਹੀ ਬਦਲਤੀ। ਅਖੇ ਸੀਐਮ ਸਾਹਿਬ ਆਣਗੇ, ਪੰਜ ਸਕੂਲਾਂ 'ਚ ਛੁੱਟੀ, ਉੱਥੇ ਸਿਕਿਉਰਿਟੀ ਰਹੂ, 1200 ਬੰਦੇ ਨੇ, ਚੱਕ ਲਓ ਘੜੇ ਤੇ ਕੌਲਾ। ਸ਼ਰਮ ਕਰ ਮਿੱਤਰ ਪਿਆਰੇ, ਹੈ ਆਈਨਾ ਦਿਖਾਉਂ ਤੈਨੂੰ ਮਿੱਤਰਾ। ਸਕੂਲ 'ਚ ਛੁੱਟੀ, ਫਿਰ ਆਰਡਰ ਵਿਡਰਾਅ ਕਰਦੇ ਹੋ, ਨੋਟੀਫਿਕੇਸ਼ਨਾਂ ਕੀਤੀਆਂ ਹੋਈਆਂ ਨੇ। ਕਿਹੜਾ ਪੈਸਾ ਲਿਆ ਸੈਂਟਰ ਦੀ ਸਕੀਮ 'ਚੋਂ ਤੁਸੀਂ ਓਏ? 40 ਪੈਸੇ ਹੈ ਨਹੀਂ ਤੁਹਾਡੇ ਕੋਲ ਪਾਉਣ ਨੂੰ, ਨੰਗ ਸਰਕਾਰ ਹੈ। ਤੁਸੀਂ ਦੱਸੋ, ਜਿਹੜੀ ਹੈਲਥ ਇੰਸ਼ੋਰੈਂਸ ਹੈ 5 ਲੱਖ ਰੁਪਏ ਦੀ ਫ੍ਰੀ ਸਾਰੇ ਪੰਜਾਬ ਨੂੰ, ਉਹ 'ਚ 40 ਪੈਸੇ ਨਹੀਂ ਪਏ। ਹੁਣ ਕਹਿੰਦੇ ਆ ਲੋਕ ਸਭਾ ਆ ਗਈ, ਫਟਾਫਟ ਫਟਾਫਟ ਭਰੋ ਫਾਰਮ ਭਰੋ, ਆਪਦੇ ਵਾਲੇ ਨੂੰ ਕਹੀ ਜਾਂਦੇ। ਹਾਈ ਕੋਰਟ ਰੋਜ਼ ਚਪੇੜਾਂ ਮਾਰਦਾ, ਮੈਂ ਦੱਸਦਾ ਹਾਂ।
ਔਰ ਗੂੰਜ ਪੂਰੇ ਦੇਸ਼ 'ਚ ਪੈਂਦੀ। ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ। ਇਹਦਾ ਮਤਲਬ ਕੀ ਸੀ? ਇਹਦਾ ਮਤਲਬ ਇਹ ਸੀ ਵੀ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਨਕਸ਼ੇ, ਇਹ ਜਿਹੀਆਂ 67 ਸਰਵਿਸਾਂ ਬਗੈਰ ਇੰਟਰਫੇਸ, ਬਗੈਰ ਅਫਸਰ, ਕੰਪਿਊਟਰ ਤੇ ਮਾਰਿਆ ਪੰਜ ਠਾ, ਨਕਸ਼ਾ ਆਰਕੀਟੈਕਟ ਤੋਂ ਆਪਣੇ ਤੋਂ ਬਣਾ ਕੇ ਪਾਇਆ। ਜੇ 45 ਦਿਨਾਂ ਚੋਂ ਸਰਕਾਰ ਦਾ ਜਵਾਬ ਨਾ, ਡੀਮ ਟੂ ਬੀ ਪਾਸ। ਪਾਸ ਦਿਖਾ, ਇੱਕ ਹੋਇਆ ਹੋਵੇ ਪਾਸ ਦਿਖਾ, ਤੂੰ ਕਿਹਨੂੰ ਲਾਇਸੈਂਸ ਦਿੱਤਾ? ਹੁਣ ਕਹਿੰਦਾ ਮੈਂ ਬੰਦਾ ਭੇਜੂ। ਇਹਦਾ ਮਕਸਦ ਹੀ ਖਤਮ ਹੋ ਗਿਆ। ਜਿੱਥੇ ਬੰਦਾ ਭੇਜਤਾ, ਅਫਸਰ ਭੇਜਤਾ ਤੁਸੀਂ, ਉੱਥੇ ਇੰਟਰਫੇਸ ਫੇਰ ਆ ਗਿਆ। ਤੇ ਬੰਦਾ ਭੇਜੋਗੇ ਕਿੱਥੇ? ਡੀਸੀ ਆਫਿਸ ਤਾਂ ਛੁੱਟੀ ਤੇ ਨੇ, ਡੀਸੀ ਆਫਿਸ ਤਾਂ ਹੜਤਾਲਾਂ ਤੇ ਨੇ, ਤੁਸੀਂ ਉਹਨੂੰ ਤਨਖਾਹ ਦਿੱਤੀ ਹੈ, ਏਰੀਅਰ ਨਹੀਂ ਦਿੱਤੇ, ਕਿਹੜਾ ਬੰਦਾ ਭੇਜੇਗਾ ਮਿੱਤਰਾ? ਇਹ ਗੱਲਾਂ ਨੇ ਝੂਠ ਦੀ ਮਾਰਕੀਟਿੰਗ। ਫਿਰ ਕਾਹਦਾ ਡਰ ਹੈ ਯਾਰ? ਤੂੰ ਸਾਨੂੰ ਜੇਲ੍ਹ ਚੋਂ ਨਹੀਂ ਨਿਕਲਣ ਦਿੰਦਾ ਸੀ, ਹੁਣ ਤੂੰ ਕੁੱਤਿਆਂ ਦੀਆਂ ਰੇਸਾਂ ਰਖਾ ਦਿੰਦਾ ਜਿੱਥੇ ਰੈਲੀ ਹੁੰਦੀ ਹੈ। ਵਾਹ ਤੇਰੇ, ਇਹਦੇ ਨਾਲ ਲੋਕ ਰੁਕ ਜਾਣਗੇ? ਉਸੇ ਦਿਨ ਰੈਲੀ ਰੱਖ ਕੇ ਬਹਿ ਜਾਣਾ। ਇੰਨਾ ਡਰਦਾ ਯਾਰ? ਸੱਚ ਤੋਂ ਕਦ ਤੱਕ ਭੱਜੇਗਾ ਮਿੱਤਰਾ? ਸੱਚ ਤਾਂ ਆਪਣੇ ਆਪ 'ਚ ਪ੍ਰਕਾਸ਼ ਹੈ। ਸੱਚੇ ਮਾਰਗ ਚੱਲਿਆ ਉਸਤਤ ਕਰੇ ਜਹਾਨ। ਸਾਡੇ ਕੋਲ ਕੋਈ ਤਾਕਤ ਨਹੀਂ, ਪਰ ਤੈਨੂੰ ਸਵਾਲ ਪੁੱਛੀਦੇ, ਤੂੰ ਭਗਾਉਣਾ ਹੈ ਅੱਜ ਦਾ, ਖੜ ਕੇ ਪੁੱਛੀਦੇ ਨਾਲ, ਔਰ ਕੋਈ ਤੇਰੇ ਨਾਲ ਕੋਈ ਗਿਲਾ ਨਹੀਂ, ਕੋਈ ਸ਼ਿਕਵਾ ਨਹੀਂ। ਪਰ ਪੰਜਾਬ ਦੇ ਮੁੱਖ ਮੰਤਰੀ ਹੋ ਮਿੱਤਰ ਪਿਆਰਿਓ, ਜਿਨ੍ਹਾਂ ਦੀਆਂ ਦੋ ਸੀਟਾਂ ਨੇ, ਉਹਨਾਂ ਨੂੰ ਕੀ ਸਵਾਲ ਕਰਾਂ? ਲੋਕਾਂ ਨੇ ਪੂੰਝਤੇ ਨਿਹੰਗ ਦੇ ਪਾਟੇ ਨੂੰ ਕੀ ਪੁੱਛਾਂ ਉਹਨਾਂ ਨੂੰ? ਸਵਾਲ ਤੁਹਾਨੂੰ ਹੋਣੇ, 92 ਸੀਟਾਂ ਤੁਹਾਡੀਆਂ। ਹੁਣ ਆਓ ਜੀ, ਲਾਅ ਐਂਡ ਆਰਡਰ, ਇਹ ਸਮਝ ਲਿਓ ਜੀ, ਪਰ ਲੋਕਾਂ ਦੀ ਸਰਕਾਰ, ਲੋਕਾਂ ਦੇ ਦੁਆਰ। ਫੇਰ ਅਫਸਰ ਲਾਤਾ, ਕਹਿੰਦਾ ਜੀ ਤੁਹਾਡੇ ਘਰੇ ਭੇਜਾਂਗੇ, ਪਤਾ ਨਹੀਂ ਕਦੋਂ ਜਾਊ ਕਦੋਂ ਆਊ। ਜਦੋਂ ਲੋਕ ਸਭਾ ਮੁੱਕੀ ਕੋਈ ਨਹੀਂ ਆਉਣਾ ਨਾ ਉਧਰ ਈ ਗਵਰਨੈਂਸ ਹੋਣੀ ਹੈ। Law and order, drug mafia, jail. High court ਨੇ ਬੁਲਾ ਕੇ ਕਿਹਾ ਉਹ ਪਾਲਿਸੀ ਬਣਾ ਕੇ ਦੇ ਸਾਨੂੰ ਹਫਤੇ 'ਚ। ਕੌਣ ਹੈ ਜੇਲ੍ਹ ਮੰਤਰੀ? ਭਗਵੰਤ ਮਾਨ। ਕੀ ਕੀਤਾ? ਜਿੱਦਣ ਜੇਲ੍ਹੋਂ ਨਿਕਲਿਆ ਉਦੋਂ ਕਿਹਾ ਸੀਗਾ ਵੀ 10 ਰੁਪਏ ਦੀ ਜਰਦੇ ਦੀ ਪੁੜੀ 2000 ਨੂੰ ਵਿਕਦੀ ਹੈ ਮਿੱਤਰਾ। ਜਿਹੜੇ ਅੰਡਰ ਟ੍ਰਾਇਲ, ਜਿਹਨਾਂ ਤੋਂ ਤੁਸੀਂ ਕੰਮ ਨਹੀਂ ਲੈ ਸਕਦੇ, ਜਰਦੇ ਦੀ ਪੁੜੀ ਦੇ ਕੇ ਕੰਮ ਲੈਂਦੇ ਹੋ। ਸਿਵਾਏ ਨਸ਼ੇ ਦੀਆਂ ਗੋਲੀਆਂ ਅੰਦਰ ਜੇਲ੍ਹਾਂ ਦੇ ਵਿਕਦਾ ਕੁਝ? ਜਾਓ ਪੁੱਛ ਲਓ ਤੁਸੀਂ ਜੇਲਰਾਂ ਤੋਂ, ਥੁੱਕ ਲਾ ਕੇ ਇੱਥੇ ਫਸਾ ਕੇ ਉਹ ਗੋਲੀਆਂ ਵੇਚਦੇ ਲੋਕ। ਜੇ ਨਾ ਝੂਠਾ ਹੋਵਾਂ ਜੁੰਮਾ ਦਈਓ, ਰਾਜਨੀਤੀ ਛੱਡ ਦੋ ਹੈ। ਫਿਰ ਮੈਨੂੰ ਦੱਸੋ, ਕਿ ਤੁਸੀਂ ਇਹ ਕਹਿੰਦੇ ਹੋ ਜੀ ਜੇਲ੍ਹਾਂ ਦੇ ਵਿੱਚੋਂ ਫੋਨ ਕਰੀ ਜਾਂਦੇ, ਸਾਡੇ ਹੀ ਨੌਜਵਾਨ ਨੇ ਭਟਕੇ ਹੋਏ ਹੈ, ਇਹਨਾਂ ਨੂੰ ਕੌਣ ਇਸਤੇਮਾਲ ਕਰ ਰਿਹਾ ਤੇ ਕੌਣ ਰੋਕਦਾ ਤੈਨੂੰ ਭਗਵੰਤ ਮਾਨ ਸਾਹਿਬ? ਤੂੰ ਨਿਕਲਦਾ, ਕਦੇ ਕਹਿੰਦਾ ਅਰਦਾਸ ਕਰੋ ਉੱਥੇ 4 ਕਰੋੜ, ਕਦੇ ਕਹਿੰਦਾ ਸਾਈਕਲ ਚਲਾਓ ਉੱਥੇ 4 ਕਰੋੜ, ਕਦੇ ਕਹਿੰਦਾ ਯੋਗਸ਼ਾਲਾ ਉੱਥੇ 28 ਕਰੋੜ। ਆਹ ਲਾ ਤੇ ਗੁਜਰਾਤ, ਛੱਤੀਸਗੜ੍ਹ, ਖੋਦਿਆ ਪਹਾੜ, ਨਿਕਲੀ ਚੂਹੀ, ਚੂਹੀ ਵੀ ਨਹੀਂ ਨਿਕਲੀ ਮਰੀ ਹੋਈ। ਕਿੰਨੇ ਪੈਸੇ ਲਾਏ? ਫਿਰ ਤੂੰ ਮੁੱਕਰਦਾ 6 ਲੱਖ ਰੁਪਈਆ ਪਰ ਘੰਟਾ ਜਹਾਜ਼, ਉਹਦੇ ਤੂੰ ਡਾਹ ਕੇ ਇਹਨੂੰ ਨਿਕਲ ਜਾਣਾ, ਐ ਨੂੰ ਨਿਕਲ ਜਾਣਾ। ਕਿਹਦੇ ਪੈਸੇ ਨੇ ਉਹ ਹੈ? ਇਹ ਮੈਂ ਇਸ ਕਰਕੇ ਪੁੱਛ ਰਿਹਾ ਮਿੱਤਰ ਪਿਆਰੇ ਕਿ ਆਹ ਤੇਰੇ ਅੰਕੜੇ ਕਹਿੰਦੇ ਨੇ, ਹਾਈ ਕੋਰਟ ਕਹਿੰਦਾ ਹੈ ਕਿ ਤੇਰੀਆਂ ਜੇਲ੍ਹਾਂ ਦੇ ਵਿੱਚ 2G jammer ਨੇ ਤੇ 5G phone ਨੇ ਅੰਦਰ। ਹੁਣ ਤੂੰ ਮੈਨੂੰ ਦੱਸ ਛੋਟੇ ਵੀਰ, ਤੁਸੀਂ ਮੈਨੂੰ ਦੱਸੋ ਸਰ, ਕਿਤੇ ਹੋਰ ਨਾ ਫਿਰ ਗੱਲ ਹੀ ਹੋਰ ਕਿਸੇ ਨੂੰ ਤੋਰ ਦੇ। ਸਰ ਜੀ, ਜਦੋਂ ਤੁਹਾਡੀਆਂ ਟੂਈ ਟੂਈ ਕਰਦੀਆਂ 11 1200 ਗੱਡੀਆਂ ਨਿਕਲਦੀਆਂ ਅੱਗੇ ਪਿੱਛੇ ਉੱਤੇ ਥੱਲੇ, ਉਦੋਂ ਜੈਮਰ ਲੱਗੇ ਹੁੰਦੇ ਆ? ਲਾ 2G jammer ਉੱਥੇ ਲਾ ਪੁੱਤ, 2G jammer ਲਾ। ਤੁਹਾਨੂੰ ਸਰ ਕੋਈ ਆਪੇ ਹੀ ਦਿਖਦਾ? ਤੇ ਜੇਲ੍ਹਾਂ ਨੂੰ ਸੈਨੀਟਾਈਜ਼ ਕਰ 1 ਕਰੋੜ ਰੁਪਈਆ ਲਾਦਾ, ਤੇਰੀਆਂ ਐਡਾਂ ਛੱਡ ਦਈਏ। 1 ਕਰੋੜ ਰੁਪਈਆ ਲਾ, ਜੇਲ੍ਹ ਸੈਨੀਟਾਈਜ਼ ਹੋ ਜਾਂਦੀ ਹੈ। 5G jammer ਲਾਓ ਅੰਦਰ, 200 ਫੋਨ ਸਿੱਟਦੇ, ਇੱਕ ਨਹੀਂ ਚੱਲਦਾ। ਜਾ ਜਦੋਂ ਮੈਂ ਐਮਪੀ ਹੁੰਦਾ ਸੀ, ਸਿਗਰਟ ਬੀੜੀ ਪੂੜੀ ਅੰਦਰ ਉਸੇ ਰੇਟ ਤੇ ਮਿਲਦੀ ਹੁੰਦੀ। ਅੱਜ ਜਰਦੇ ਦੀ ਇੱਕ ਪੁੜੀ 10 ਰੁਪਏ ਦੀ, 2000 ਦੀ। ਇਹਦੇ ਜਾਂਬਾਜ਼ ਜੇਲ੍ਹਾਂ ਦੇ ਅਫਸਰ ਤੇ ਮੁਲਾਜ਼ਮ ਨੇ, ਮੈਂ ਤੁਹਾਨੂੰ ਐਵੇਂ ਨਹੀਂ ਕਹਿ ਰਿਹਾ। 2-200 ਬੰਦੇ ਦੇ ਮਗਰ ਇੱਕ ਮੁਲਾਜ਼ਮ ਹੈ, 200 ਬੰਦਿਆਂ ਦੀ ਬੈਰਕ ਇੱਕ ਮੁਲਾਜ਼ਮ ਸਾਂਭ ਰਿਹਾ। ਉਹਨਾਂ ਦੇ ਵਿੱਚੋਂ ਹੀ 10 ਬੰਦਿਆਂ ਨੂੰ ਲਾਠੀਆਂ ਲੂਠੀਆਂ ਦੇ ਕੇ ਉਹ ਕੰਮ ਤੋਰੀ ਤੁਰੀ ਜਾਂਦਾ। ਜੇ ਇੰਨੇ ਹੀ ਪੈਸੇ ਨੇ ਸਟੇਟ ਕੋਲ, ਦੇ ਨੌਕਰੀਆਂ, ਭਰ ਦੇ ਸਾਰੀਆਂ ਅਸਾਮੀਆਂ ਹੈ ਕਿ ਗੱਲਾਂ ਤਾਂ ਕਦਾ ਹੀ ਵਰਤਾਈ ਜਾਂਦੀਆਂ, ਭਰ ਦੇ। ਇਹ ਪੰਜਾਬ ਦੇ ਮੁੱਦੇ ਨੇ। ਹਾਈ ਕੋਰਟ ਨੇ ਬੁਲਾ ਕੇ ਠੋਕ ਕੇ ਕਿਹਾ ਇੱਕ ਹਫ਼ਤੇ ਦੇ ਵਿੱਚ ਪਾਲਿਸੀ ਦੇ। ਪਾਲਿਸੀ ਕੀ ਹੈ? ਤੁਸੀਂ ਅੰਦਰ ਛੋਟੀ ਜਿਹੀ ਦੁਕਾਨ ਖੋਲ੍ਹਦੇ ਹੋ ਉੱਥੇ ਕਿ ਭਾਈ ਬੀੜੀ ਜਰਦਾ ਜਿਹਦੇ ਜਿਹਨੇ ਲੈਣਾ ਹੈ, ਜਿਵੇਂ ਦੁੱਧ ਪੀਂਦੇ ਆ ਉਹ, ਹੋਰ ਜਿਹਨੇ ਭਾਈ ਲੈਣਾ ਉਹ ਲੈ ਲਵੇ ਤੇ ਅੰਡਰ ਟ੍ਰਾਇਲ ਕੰਮ ਨਹੀਂ ਕਰੂਗਾ। ਇੱਕ ਨੰਬਰ 2, 2G jammer ਲਾਇਆ, 2G jammer ਲਾ ਦੇ ਸਾਰੀਆਂ ਜੇਲ੍ਹਾਂ ਦੇ ਵਿੱਚ, ਜੇ ਇੱਕ ਫੋਨ ਚੱਲ ਜੇ ਮੇਰਾ ਨਾਮ ਤਾਂ 5G, ਤੁਹਾਡੇ 2G ਲੱਗੇ ਆ, ਉਹ ਮੈਂ ਪਹਿਲਾਂ ਕਹਿ ਚੁੱਕਿਆ। 5G jammer ਲਾਇਆ, ਤੁਹਾਡੇ 2G ਲਾਏ ਆ ਤੁਸੀਂ।
ਠੀਕ ਹੈ, ਤੂੰ ਲਾ 5G ਜੇ ਇੱਕ ਚੱਲੇ ਫੋਨ ਜੁੰਮਾ ਦੇ ਦੀ। ਅੱਜ ਤਈਂ ਸਿੱਧੂ ਮੂਸੇ ਵਾਲਾ, ਮੈਨੂੰ ਉਸ ਤਰਸ ਆਉਂਦਾ ਉਸ ਬਾਪ ਤੇ, ਕਿੰਨਾ ਫਖਰ ਹੈ ਪੰਜਾਬ ਨੂੰ ਉਸ ਬੱਚੇ ਤੇ। ਅੱਜ ਤੱਕ ਤੁਸੀਂ FIR ਨਹੀਂ ਦਰਜ ਕਰ ਸਕੇ। ਉਹ FIR ਅਣਪਛਾਤੇ ਜੇ ਤੇ ਕਹਿੰਦੇ ਜੋ ਬਾਪ ਕਹਿੰਦਾ ਉਹਨੂੰ ਸ਼ੱਕ, ਉਹ ਕਹਿੰਦਾ ਸ਼ੱਕ ਕਰਨ ਦਾ ਤਾਂ ਹੱਕ ਹੈ, ਕਰੇ ਕੋਈ ਭਰੇ ਕੋਈ। ਕੋਰਟ ਕਹਿੰਦਾ, ਗਵਰਨਰ ਪੁਸ਼ਟੀ ਕਰਦਾ ਹੈ ਕੋਰਟ ਦੀ। ਕੋਰਟ ਕਹਿੰਦਾ 75 ਬੰਦੇ ਅਸੀਂ ਦੱਸ ਦਿੰਦੇ ਆ, BSF ਵਾਲਿਆਂ ਨੇ ਦੱਸਿਆ ਵੀ ਆਹ ਬੰਦੇ ਡਰੱਗ ਦੀ ਕਰਦੇ ਆ ਸਮਗਲਿੰਗ। ਕਚਹਿਰੀ ਕੋਰਟ, ਹਾਈ ਕੋਰਟ, BSF ਕਹਿ ਰਿਹਾ ਵੀ 75 ਬੰਦੇ ਡਰੱਗ ਪੈਡਲਰ, ਇਹਨਾਂ ਦਾ ਨੈਕਸਸ ਹੈ। ਮੈਂ ਪਹਿਲੇ ਦਿਨ ਤੋਂ ਕਹਿੰਦਾ ਪੁਲਿਸ ਨਾਲ ਤੇ ਪੋਲੀਟੀਸ਼ੀਅਨ ਨਾਲ ਹੈ ਜੀ, ਇਹਨਾਂ ਨੂੰ ਫੜੋ। ਕੀ ਫੜਿਆ ਵੀ ਤੁਸੀਂ ਦੱਸੋ ਮੈਨੂੰ? ਇਹ ਕੋਰਟ ਕਹਿ ਰਿਹਾ, ਉਹ ਕਹਿ ਰਿਹਾ ਤੁਸੀਂ ਫੇਲ ਹੋ, ਤੁਹਾਡੀ ਡਰੱਗ ਪਾਲਿਸੀ ਫੇਲ ਹੈ, ਤੁਹਾਡੀਆਂ ਜੇਲ੍ਹਾਂ ਫੇਲ ਨੇ ਤੇ ਲਾਅ ਐਂਡ ਆਰਡਰ। ਇਹ ਕਹਿੰਦੇ ਹਮ ਸ਼ਾਂਤੀ ਦੇਂਗੇ। Don't worry. ਦੇਖੀਏ ਬਠਿੰਡੇ ਦੀ ਸ਼ਾਂਤੀ। ਖੜਦਾ ਕੋਈ ਇੱਥੇ MLA ਆ ਕੇ? ਮੈਂ ਆਇਆ ਸੀ ਵਾਲੇ ਕਿੰਨੇ ਕੁ ਦਿਨ ਹੋਣੇ, ਮਹੀਨਾ ਹੋਣਾ ਭਾਜੀ, ਤੁਸੀਂ ਸੀਗੇ ਬਾਈ, ਸੀਗੇ, ਸੀਗਾ MLA ਕਿ ਕੁੜੀ ਦੇ ਗੋਲੀ ਮਾਰੀ। 75% ਲੋਕ ਉਗਰਾਹੀਆਂ ਤੇ ਪੈਸੇ ਦੇਈ ਜਾ ਰਹੇ, ਉਹ ਕਹਿੰਦੇ ਦੱਸਣਾ ਹੀ ਨਹੀਂ। ਇਹ ਹਾਲ ਹੋ ਗਿਆ ਪੰਜਾਬ ਦਾ। ਕਿਸੇ ਇੱਕ ਬੰਦੇ ਨੂੰ ਕਿਹਾ ਹੋਵੇ ਭਾਈ ਅਫਸੋਸ ਹੈ ਬੜਾ, ਕਹਿੰਦੇ ਘਰ ਗਿਆ ਹੋਵੇ। ਤੁਸੀਂ ਹੋਮ ਮਿਨਿਸਟਰ ਹੋ ਮਹਾਰਾਜ, ਇਦੂੰ ਵੱਡਾ ਫੇਲ ਹੋਮ ਮਿਨਿਸਟਰ ਦੇਖਿਆ? ਇਦੂੰ ਵੱਡਾ ਫੇਲ ਜੇਲ੍ਹ ਮਿਨਿਸਟਰ ਦੇਖਿਆ? ਮੰਤਰੀ ਬਦਲੀ ਜਾਂਦਾ ਹੈ, ਲੋਕੀ ਬਦਲ ਦੇਣਗੇ ਤੈਨੂੰ ਮਤਲਬ। ਦੇਖੀ ਤੂੰ, ਤੁਸੀਂ ਇਮਾਨਦਾਰ ਹੋ, ਕਿੱਧਰੋਂ ਇਮਾਨਦਾਰ ਹੋ? ਮੈਂ ਕਹਿੰਦਾ ਤਾਂ ਮੈਂ ਫੇਰ ਕਹਿ ਰਿਹਾ, 200 ਵਾਰ ਕਹਿ ਚੁੱਕਿਆ, ਤੁਸੀਂ ਕਿੱਧਰੋਂ ਇਮਾਨਦਾਰ ਹੋ ਮੈਨੂੰ ਸਮਝਾਓ ਤੁਸੀਂ। ਜਿਹੜੀ ਟਰਾਲੀ ਰੇਤੇ ਦੀ 3 ਕਰੋੜ ਦੀ ਵਿਕਦੀ ਸੀ, 3000 ਦੀ ਜਿਹੜੀ ਮਤਲਬ ਟੋਟਲ ਜਿਹੜੀ ਉਹ ਹੈ ਖਪਤ, 3000 ਦੀ ਤਿੰਨ ਸੈਂਕੜੇ ਰੇਤਾ ਮਿਲਦਾ ਸੀ 3300 ਦਾ, ਅੱਜ 21,000 ਨੂੰ ਹੈ। ਖੱਡਾ 10 ਤੋਂ ਥੱਲੇ ਨਹੀਂ ਜਾ ਸਕਦੇ, 40-40 ਫੁੱਟ ਦੇ ਖੱਡੇ ਪਾਏ ਪਏ ਨੇ ਇਹਨਾਂ ਦੇ ਮੰਤਰੀਆਂ ਦੇ ਉੱਥੇ। ਮੈਂ ਜਾਊਂ ਕਰੂੰ ਸ਼ਿਕਾਇਤ, ਦੇਖੋ NGT ਚ ਕੜੱਲਾ ਦਊਂ ਕੱਢ, ਉਹ ਵੀ ਮੈਂ ਕਹੀ ਜਾਂਦਾ ਸੀ। ਇੱਕ ਟਰੱਕ ਇੰਪਾਊਂਡ ਕੀਤਾ ਹੋਵੇ। ਕ੍ਰਸ਼ਰਾਂ ਦੀ ਇੰਡਸਟਰੀ, ਲੋਕੀ ਟੈਕਸ ਭਰਾ ਰਹੇ ਨੇ, ਜਿਹੜੇ ਕ੍ਰਸ਼ਰ ਚਲਾਉਂਦੇ ਆ ਉਹਨੂੰ ਟੈਕਸ ਭਰਾਉਣਾ ਪੈਂਦਾ 7 ਰੁਪਏ ਪਰ ਯੂਨਿਟ ਹੈ ਜੀ, ਪਰ ਸਰਕਾਰ ਦੇ ਖਜ਼ਾਨੇ 'ਚ ਕੁਝ ਨਹੀਂ। 10,000 ਕਰੋੜ ਦੀ ਪੰਜਾਬ ਦੀ 170 ਸਾਲ ਦਾ ਮਾਲ ਅੱਜ ਤੱਕ ਪ੍ਰਾਈਸ ਨਹੀਂ ਫਿਕਸ ਕੀਤੀ ਤੁਸੀਂ। ਜਦੋਂ ਰੇਤਾ ਨਹੀਂ ਵਿਕਣੋਂ ਜਾਂਦਾ, 21-21 ਹਜ਼ਾਰ ਦੀ ਟਰਾਲੀ ਹੈ, ਗਰੀਬ ਘਰ ਕਿੱਥੋਂ ਪਾਊ? ਜਦੋਂ ਗਰੀਬ ਘਰ ਨਹੀਂ ਪਾਊ, 80% ਘਰ ਨਹੀਂ ਪਾਉਣਗੇ, ਮਿਸਤਰੀ ਘਰ ਬਹਿ ਜੂ, ਕਾਮੇ ਘਰ ਬਹਿ ਜਾਣਗੇ, ਲੇਬਰ ਘਰ ਬਹਿ ਜੂ, ਹਾਰਡਵੇਅਰ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ, ਬਿਜਲੀ ਦੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਕਿਹੜੀ ਰੇਤੀ ਸਸਤੀ ਹੋਏ? ਸ਼ਰਾਬ ਲਓ, ਮੈਂ ਤੁਹਾਨੂੰ ਕਹਿੰਦਾ, ਪਹਿਲਾਂ ਰੇਤੇ ਤੇ ਆਈਏ। 5000 ਕਰੋੜ ਰੁਪਇਆ ਆਂਧਰਾ ਪ੍ਰਦੇਸ਼, 700 ਕਿਲੋਮੀਟਰ ਦਰਿਆ ਸਾਡਾ 1300, 4000 ਕਿਲੋਮੀਟਰ ਤੇਲੰਗਾਨਾ, 7000 ਕਿਲੋਮੀਟਰ 7000 ਕਰੋੜ ਰੁਪਇਆ ਝਾਰਖੰਡ। ਤੁਸੀਂ हम 20,000 करोड़ निकालेंगे नेताओं की जेब से और 1100 रुपया देंगे। ਕਿਹਨੇ ਕਿਹਾ ਸੀ? ਹੈਂ, ਕਿਹਨੇ ਕਿਹਾ ਸੀ? ਮਾਨ ਸਾਹਿਬ ਆਉਂਦਾ ਨਹੀਂ ਤੂੰ ਉੱਥੇ, ਮੈਂ ਰਿਕਾਰਡ ਦੀ ਸੂਈ ਉੱਥੇ ਹੀ ਰੱਖੂ। हम वो निकालेंगे 20,000 करोड़ रुपया नेताओं की जेब में से और 1100 रुपए महिलाओं को देंगे। ਕਦੇ ਗੱਲ ਹੀ ਨਹੀਂ ਕਰਦਾ। ਉੱਥੇ ਮੇਲਾ ਲਾ ਕੇ ਬਹਿ ਜਾਣਾ 5000 ਪੁਲਿਸ ਵਾਲਿਆਂ ਦਾ, ਕਹਿਣ ਲੱਗ ਜਾਂਦੇ ਹੋ ਹੈਡ ਮੈਂ ਜਿੱਤਿਆ, ਟੇਲ ਤੁਸੀਂ ਹਾਰੇ। ਹੈਂ, ਉਹ ਕਹੋ ਤੁਹਾਡੀਆਂ ਕਿਆ ਬਾਤ ਹੈ ਜੀ ਤੁਹਾਡੀ, ਆਪਣੇ ਮੂੰਹੋਂ ਸ਼ਾਦੀ ਮੁਬਾਰਕ, ਆਪਣੇ ਮੂੰਹੋਂ ਮੀਆਂ ਮਿੱਠੂ, ਫੇਰ ਵਿੱਚੋਂ ਝੂਠ ਲਾਓ ਐਡਾ। ਇਹ ਤੇਰੀ ਸਿਆਸਤ ਹੈ ਮਿੱਤਰ ਪਿਆਰੇ। ਹੈਂ, ਮੈਂ ਗਰੰਟੀ ਦਿੰਦਾ ਤੁਹਾਨੂੰ, ਲਿਖ ਕੇ ਦਿੰਦਾ ਤੁਹਾਨੂੰ ਅੱਜ ਲਿਖ ਕੇ, ਕੱਲੀ ਸ਼ਰਾਬ ਚੋਂ 50-50 ਹਜ਼ਾਰ ਕਰੋੜ ਰੁਪਈਆ ਕਿੱਦਾਂ ਕੱਢ ਰਹੇ ਆ ਸਟੇਟ। ਤੁਸੀਂ 4 2002 ਚੋਂ 2000, ਤੁਸੀਂ 2000, ਅੱਜ ਉਹ 50,000 ਕਰੋੜ, 47,000 ਕਰੋੜ ਰੁਪਈਆ। ਮਿੱਤਰਾ, 47,000 ਕਰੋੜ ਸੈਂਟਰ ਦੀਆਂ ਸਕੀਮਾਂ 'ਚ ਪਾ, 90,000 ਕਰੋੜ ਹੈ। ਕਿਸ ਤਰ੍ਹਾਂ ਜਿਹਨੂੰ ਕਹਿੰਦੇ ਨੇ ਨਾ ਕਿ ਉਲਟੀ ਗਿਣਤੀ ਕਿੱਦਾਂ ਸ਼ੁਰੂ ਹੋਈ ਹੈ ਪੰਜਾਬ ਦੀ, ਇਹ ਧੰਦਾ ਕਰਨ ਵਾਲੇ ਮੁੱਖ ਮੰਤਰੀ ਆ ਗਏ। ਮੈਂ ਕਹਿੰਦਾ ਮਿੱਤਰਾ, ਮੈਂ ਕਹਿੰਦਾ ਸ਼ੁਰੂ ਹੋ ਪਿਛਲੇ 25 ਸਾਲਾਂ ਤੋਂ ਦੇਖ ਕਿਹੜੇ ਕਿਹੜੇ ਮੁੱਖ ਮੰਤਰੀ ਆਏ ਹੈਂ। ਇਹ ਧੰਦਾ ਕਰਦੇ ਆ, ਬਿਜ਼ਨਸ ਕਰਦੇ ਆ, ਪੰਜਾਬ ਨੂੰ ਗਿਰਵੀ ਧਰਤਾ। Punjab is for sale. ਜਿਹੜਾ ਪੰਜਾਬ ਦੇ ਰਿਸੋਰਸਾਂ ਦਾ 50 ਤੋਂ 60,000 ਕਰੋੜ ਰੁਪਈਆ, 50 ਦਾ ਕੱਲੀ ਸ਼ਰਾਬ ਚੋਂ ਹੈ, 10,000 ਕਰੋੜ ਤਾਂ L1 ਤੇ ਮੈਂ ਹਜ਼ਾਰ ਵਾਰ ਕਹਿ ਲਿਆ, ਕਰ ਡਿਕਲੇਅਰ ਕਿਹਨੂੰ ਕੀਤੇ L1 ਦੇ ਰਿਸੋਰਸ। ਇਹ 50 ਤੋਂ 60,000 ਕਰੋੜ ਖਾ ਜਾਂਦੇ ਆ। ਇਹਨੇ ਡਬਲ ਹੋ ਕੇ 1 ਲੱਖ ਵੀ ਹੋਣਾ ਸੀ ਲੋਕਾਂ ਦਾ, ਤੇ ਉਧਰੋਂ 50,000 ਕਰੋੜ ਦਾ ਕਰਜ਼ਾ ਚੁੱਕ ਲੈਂਦੇ, ਉਹ ਤੇ 35,000 ਕਰੋੜ ਚੁੱਕ ਲੈਂਦੇ ਆ। ਦੱਸੋ ਇਹ ਇਕਨੋਮੀ ਹੈ ਕਿ ਇਹ ਇਕਨੋਮੀ?
ਬੇਵਕੂਫ ਬਣਾਇਆ ਸਾਰੀ ਦੁਨੀਆ ਦਾ। ਫਿਰ ਉਹ ਜਿਹੜਾ ਕਰਜ਼ਾ ਲੈਂਦੇ ਆ, ਉਹ ਪੰਜਾਬ ਦੇ ਲੋਕਾਂ ਨੇ ਮੋੜਨਾ, ਇਹ ਤਾਂ ਪੱਤਰੇ ਵਾਹ ਜਾਂਦੇ ਆ। ਫਿਰ ਕਿਸੇ ਦੀਆਂ ਮੌਲਾਂ ਖਰੀਦੀਆਂ ਹੁੰਦੀਆਂ, ਕਿਸੇ ਦੀ ਆਸਟ੍ਰੇਲੀਆ ਜ਼ਮੀਨਾਂ ਖਰੀਦੀਆਂ। ਦਿਖਾਓ ਮੈਨੂੰ ਇੱਕ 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 ਕਿਸੇ ਪੋਲੀਟੀਸ਼ੀਅਨ ਦੇ ਘਰ ਦੇ ਉੱਤੇ ਇੰਨਾ ਕਰਜ਼ਾ। ਕੇਬਲ, ਇਹਨਾਂ ਨੂੰ ਇਹ ਨਹੀਂ ਪਤਾ ਵੀ ਕਿੰਨੇ ਟੀਵੀ ਨੇ ਪੰਜਾਬ 'ਚ। ਜਾਂ ਮੈਂ ਥੱਲੋਂ ਟੰਗਾਂ ਤੇ ਨਿਕਲ ਜੂਗਾ ਜੇ ਦੱਸ ਦੇਣ ਵੀ ਟੀਵੀ ਕਿੰਨੇ ਨੇ ਪੰਜਾਬ 'ਚ। ਜੇ ਇੱਕ ਟੀਵੀ ਤੇ 50 ਤੇ 100 ਰੁਪਿਆ ਟੈਕਸ ਲਾਵੇ ਨਾ ਸਰਕਾਰ, ਆ ਇਹਨੂੰ ਜੁਝਾਰ ਨੂੰ ਇਹਦੇ ਐਂਟਰਟੇਨਮੈਂਟ ਟੈਕਸ ਕੀ ਮੁਕੱਦਮਾ ਪਾਇਆ ਵੀ ਚੇਨ ਚੋਰੀ ਕੀਤੀ ਹੈ, 10,000 ਰੁਪਏ ਦਾ ਮੁਕੱਦਮਾ ਠੱਲ ਪਾ ਦੇਣ। ਕਿਹਨੂੰ ਜਾਂਦਾ 15 ਕਰੋੜ ਰੁਪਿਆ ਮਹੀਨਾ? ਪੰਜ ਉੱਤੇ ਕਿਹਨੂੰ ਜਾਂਦਾ? ਇੱਥੇ ਦਾਬਾ ਮਾਰਦੇ, ਉਗਰਾਹੀ ਕਿੱਥੇ ਕਰਦੇ? ਜਵਾਬ ਨਹੀਂ ਦਿੰਦੇ ਵੀ 6 ਲੱਖ ਰੁਪਏ ਦਾ ਪਲੇਨ। ਤੂੰ ਕਹਿੰਦਾ ਹੁੰਦਾ ਸੀ ਮਾਨ ਸਾਹਿਬ ਹੈਲੀਕਾਪਟਰ ਦੀ ਕੀ ਲੋੜ ਹੈ, ਪੰਜਾਬ 2 ਘੰਟੇ ਦਾ ਹੈ, ਇਧਰੋਂ ਹੈ। ਤੂੰ ਤਾਂ ਛੱਤੀਸਗੜ੍ਹ ਤੋਂ ਨੇੜੇ ਠਿਕਦਾ ਹੀ ਨਹੀਂ, ਭੰਗੜਾ ਹੀ ਉੱਥੇ ਪਾਉਣਾ ਹੈ। ਫਿਰ ਜਵਾਬ ਨਹੀਂ ਦਿੰਦੇ, ਆਰਟੀਆਈ ਦੇ ਜਵਾਬ ਦੇਣ। ਇਹ High Court has instructed Punjab for a policy to be prepared on jails in one week. ਇਹ ਸੁਣਿਆ ਸੀ ਕਿ ਜਿਹੜੇ ਲਾਅ ਮੇਕਰ ਨੇ ਉਹਨਾਂ ਨੂੰ ਹਾਈ ਕੋਰਟ ਕਹਿੰਦਾ ਲਾਅ ਬਣਾਓ, ਏ ਪਾਲਿਸੀ ਬਣਾਓ। ਪੰਜਾਬ ਪਾਲਿਸੀਆਂ ਨਾਲ ਹੀ ਉੱਤੇ ਆਉਣਾ ਹੈ, ਗੱਲਾਂ ਦੇ ਕੜਾਹ ਨਾਲ ਨਹੀਂ। ਬਜਟਰੀ ਐਲੋਕੇਸ਼ਨ ਵੀ ਆਹ ਚੀਜ਼ ਹੈ, ਇਹਦੇ ਪੈਸੇ ਇੱਥੋਂ ਕੱਢਾਂਗੇ, ਇੰਨੇ ਨੇ। ਯੋਗਾ ਕਰੋ ਭਾਈ। ਡਰੱਗ ਪੈਡਲਰ ਦਾ ਪੋਲੀਟੀਸ਼ੀਅਨ ਦਾ ਨੈਕਸਸ ਹੈ ਪੁਲਿਸ ਵਾਲੇ ਨਾਲ, ਤੋੜ ਅਰਦਾਸ ਨਾਲ ਥੋੜ ਠੀਕ ਹੋ। ਹੁਣ ਹਾਈ ਕੋਰਟ ਕਹੀ ਜਾਂਦਾ ਤੋੜ, ਬੀਐਸਐਫ ਦੀ ਰეკਮੈਂਡੇਸ਼ਨ ਹੈ। ਫਿਰ ਆਓ ਜੀ ਇਹਦੇ ਬਿਜਲੀ ਤੇ। ਚਲੋ ਬਿਜਲੀ ਬੜੀ ਲੋਕੀ ਕਹਿੰਦੇ ਜੀ ਬਿਜਲੀ ਬਿਜਲੀ, ਇਹਦਾ ਕਰੰਟ ਵੀ ਲਾਈ ਦਿੱਤਾ। ਪੀਐਸਪੀਸੀਐਲ ਤੇ 17,000 ਬੈਂਕਾਂ ਦਾ, 17,000 ਕਰੋੜ ਬੈਂਕਾਂ ਦਾ ਕਰਜ਼ਾ ਸੀ, ਅੱਜ 25 ਹੈ। ਆ ਸਾਲ ਦਾ ਐਂਡ ਹੋ ਲੈਣ ਦੇ, 30 ਦੇ ਲਾਗੇ ਹੋਊ। ਉਹ ਸੜਕਾਂ ਤੇ ਨੇ, ਤਨਖਾਹਾਂ ਦਿਓ। ਇਹਨੂੰ ਗੱਲ ਨੂੰ ਛੱਡੀਏ ਆਪਾਂ, ਇਸ ਗੱਲ ਨੂੰ ਆਪਾਂ ਛੱਡ ਦਈਏ। ਚਲੋ ਜੀ ਤਨਖਾਹਾਂ ਤੋਂ ਰੋ ਰਹੇ ਆ, ਬਾਕੀ ਵੀ ਰੋ ਰਹੇ ਆ। ਤੁਸੀਂ ਕਿੰਨੇ ਰੁਪਏ ਯੂਨਿਟ ਬਿਜਲੀ ਖਰੀਦ ਰਹੇ ਹੋ, ਮੈਨੂੰ ਦੱਸ ਮਾਨ ਸਾਹਿਬ, ਤੇ ਮੈਂ ਤੇਰੀ ਇਕਨੋਮੀ ਦੱਸਦਾ। 12 ਰੁਪਏ ਐਵਰੇਜ, ਜਿਹੜੀ ਬਿਜਲੀ 2 ਰੁਪਏ ਮਿਲਦੀ ਹੈ, 12 ਰੁਪਏ ਐਵਰੇਜ ਤੁਸੀਂ ਬਿਜਲੀ ਖਰੀਦ ਰਹੇ ਹੋ। ਔਰ ਪੀਕ ਸੀਜ਼ਨ ਹੁੰਦਾ ਜਦੋਂ ਝੋਨਾ ਲੱਗਦਾ, 19 ਤੋਂ 21 ਰੁਪਏ। ਜਾ ਮੁੱਕਰ ਕੇ ਦਿਖਾ।
ਇਹ ਕੀ ਹੈ? ਤੁਸੀਂ ਤਾਂ ਕਹਿੰਦੇ ਆਉਂਦੇ ਹੀ ਪੀਪੀਏ ਰੱਦ ਕਰਾਂਗੇ। ਤੁਸੀਂ ਤਾਂ ਕਹਿੰਦੇ ਆਂਦੇ ਹੀ ਪੀਪੀਏ ਰੱਦ ਕਰਾਂਗੇ ਔਰ ਪੀਪੀਏ ਰੱਦ ਕਰਕੇ ਅਸੀਂ ਰੀਨੇਗੋਸ਼ੀਏਟ ਕਰਾਂਗੇ। ਆ ਜਿਹੜੇ ਨੇ ਥਰਮਲ ਪਲਾਂਟ ਵਾਲੇ, ਕਾਂਗਰਸ ਵਾਲੇ ਨਾ ਜਿਹੜੇ, ਇਹ ਵੱਡੀਆਂ ਕੰਪਨੀਆਂ ਨਾਲ ਰਲ ਕੇ ਪੈਸੇ ਖਾਂਦੇ ਤੇ ਤੁਸੀਂ ਸੁੰਘਦੇ ਹੋ ਕਿ ਖਾਂਦੇ ਹੋ? ਰੇਤਾ, ਸ਼ਰਾਬ, L1 ਦੇ ਲਾਇਸੈਂਸ, ਬਿਜਲੀ ਕਿੱਥੇ ਜਾਂਦੇ ਐ? ਹੈ ਇਸ ਤਰ੍ਹਾਂ ਖਾਂਦੇ ਵੀ ਹੋ ਤੇ ਖਵਾਉਂਦੇ ਵੀ ਹੋ। ਐਸੈਟ ਕਿਹੜੀ ਜੇਲ੍ਹ ਸੱਟਣ ਦੇ ਹੈ? ਹਰ ਬੰਦਾ ਡਰਦਾ ਜੋ ਤੁਹਾਨੂੰ 21 ਰੁਪਏ ਯੂਨਿਟ ਬਿਜਲੀ ਖਰੀਦੀ ਹੈ ਤੁਸੀਂ। ਕਿਹੜੇ ਪੀਪੀਏ ਕੈਂਸਲ ਕੀਤੇ ਨੇ ਓਏ? ਚੀਕਾਂ ਮਾਰ ਕੇ ਅਸੀਂ ਕੈਂਸਲ ਕਰਾਂਗੇ, ਆਂਦੇ ਸਾਰ ਪਹਿਲੇ ਦਿਨ ਰੀਨੇਗੋਸ਼ੀਏਟ ਕਰਾਂਗੇ। 21 ਰੁਪਏ ਦੀ ਬਿਜਲੀ ਲੈ ਰਹੇ ਨੇ। ਉਵੇਂ ਹੀ ਕੇਬਲ ਮਾਫੀਆ ਚੱਲ ਰਿਹਾ ਹੈ। ਉਹੀ ਬੰਦਾ ਬਾਦਲਾਂ ਵੇਲੇ 40% ਪੂਰੇ ਵਾਲਾ, ਤੁਸੀਂ ਇਹ ਨਹੀਂ ਦੱਸ ਸਕੇ। ਉਹ ਕਹਿੰਦਾ ਜੀ 30 ਲੱਖ ਰੁਪਏ, 30 ਲੱਖ ਟੈਲੀਵਿਜ਼ਨ ਦੇ ਉਹ ਨੇ। ਜਦੋਂ ਦੱਸਦਾ ਹੀ 30 ਲੱਖ, 30 ਲੱਖ ਨੇ, ਤੇ ਭਾਈ ਜਿਹੜਾ ਉਹ 170, 1,70,000 ਟੀਵੀ ਉਹਦਾ ਸਾਰਾ ਅੰਦਰ, ਉਹਦਾ ਦੱਸਿਆ ਹੀ ਨਹੀਂ ਹੈ। ਕਰ ਪਾ ਹੱਥ, 250 ਕਰੋੜ ਕਮਾਉਂਦਾ ਅਗਲਾ ਮਹੀਨੇ ਦਾ ਤੇ ਉੱਤੇ ਪੂਜ ਦਿੰਦਾ। ਨਹੀਂ ਤੇ ਉਹੀ ਉਸੇ ਦੀ ਮੋਨੋਪੋਲੀ। ਤੁਸੀਂ 6 ਬੰਦੇ ਲਿਆਓ, 6 ਬੰਦਿਆਂ ਦੀ ਕੰਪੀਟੀਸ਼ਨ ਕਰਾਓ, ਕੇਬਲ ਉਸੇ ਦਿਨ 200 ਦੀ ਆ ਗਈ। 100 ਰੁਪਈਆ ਉਹਦੇ ਚੋਂ, 60 ਰੁਪਈਆ ਪੰਜਾਬ ਨੂੰ ਟੈਕਸ ਆਉਂਦਾ। ਉਸੇ ਦਿਨੇ 100 ਰੁਪਈਏ ਰੇਟ ਤੇ ਲਿਆ, 150 ਰੁਪਈਏ ਰੇਟ। ਕੰਜ਼ਿਊਮਰ ਦਾ ਭਲਾ ਕਿੱਥੇ ਹੈ? ਰੇਤਾ ਦੱਸੋ ਕਿੱਥੇ ਹੈ? ਕਦੇ ਕਿਹੜੇ ਮਿਨਿਸਟਰ ਦੇ ਫਲਾਣੇ ਖੱਡ ਚੱਲ ਰਹੀ ਹੈ, ਕਦੇ ਕਿਹੜੇ, ਹਰ ਰੋਜ਼ ਬੰਦ। ਹੁਣ ਐਨਜੀਟੀ ਕੋਲ ਜਾਓ, 40-40 ਫੁੱਟ ਟੋਏ ਕੀਤੇ ਹੋਏ ਨੇ। ਡੀਸਿਲਟਿੰਗ ਦੇ ਨਾਮ ਦੇ ਉੱਤੇ ਰੈਗੂਲੇਸ਼ਨਾਂ ਦਿੰਦੇ ਹੋ, ਫਿਰ ਅਗਲੇ ਦਿਨ ਉੱਥੇ ਹੀ 21,000 ਦੀ ਟਰਾਲੀ ਵੇਚਦੇ। ਇਹ ਕੌਣ ਚਲਾਉਂਦਾ ਮਾਫੀਆ? ਤੇ ਮੈਂ ਅੱਜ ਗਰੰਟੀ ਦਿੰਦਾ, ਲਓ ਮੈਂ ਠੋਕ ਕੇ ਕਹਿ ਰਿਹਾ, ਤਹਿਸੀਲ ਚ ਚਲੇ ਜਾਓ, ਕੰਮ ਕਰਾ ਕੇ, ਕੋਈ ਕੰਮ ਕਰਾ ਕੇ ਦਿਖਾ ਦੇ ਮੈਨੂੰ, ਰਜਿਸਟਰੀ ਕਰਾ ਕੇ ਦਿਖਾ ਬਗੈਰ ਪੈਸੇ। ਹੈ ਜੀ, ਤੁਸੀਂ ਕਹੋ ਮਿਊਨਿਸਪੈਲਿਟੀ ਚਲੇ ਜਾਓ, ਬੰਦੇ ਭੇਜੋ। 2.5 ਸਾਲ ਬਾਅਦ ਸੁਝਿਆ ਬੰਦੇ ਭੇਜੋ। ਬੰਦੇ ਕਿਹੜੇ? ਜਿਹੜੇ ਧਰਨਿਆਂ ਤੇ ਬੈਠੇ ਆ। ਉੱਥੇ ਦੇਖ ਰਹੇ, ਚੀਕਾਂ ਮਾਰਦੇ ਆ ਲੋਕ, ਦਫ਼ਤਰਾਂ 'ਚ ਲੱਭਦਾ ਹੀ ਕੋਈ ਨਹੀਂ।